ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਰਾਮਪੁਰਾ ਫੂਲ ਵਿਖੇ ਇੱਕ ਵਿਅਕਤੀ ਤੋਂ ਲੱਖਾਂ ਰੁਪਏ ਦੀ ਫਿਰੌਤੀ ਮੰਗਣ ਵਾਲਾ ਪੁਲਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ। ਐਸਪੀ ਸਿਟੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੂਰੀ ਜਾਣਕਾਰੀ ਦਿੱਤੀ।
ਤਰੀਕ ਨੂੰ ਥਾਣਾ ਸਿਟੀ ਰਾਮਪੁਰਾ ਦੇ ਹੱਦ ਦੇ ਵਿੱਚ ਪੈਂਦੇ ਇੱਕ ਏਰੀਆ ਦੇ ਵਿੱਚ ਤੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਵੱਲੋਂ ਇੱਕ ਘਰ ਦੇ ਬਾਹਰ ਜਿਹੜੇ ਹੈਗੀ ਹੈ ਫਾਇਰਿੰਗ ਕੀਤੀ ਗਈ, ਇੱਕ ਰੌਂਦ ਫਾਇਰ ਕੀਤਾ ਤੇ ਨਾਲ ਹੀ ਇੱਕ ਜਿਹੜੀ ਹੈਗੀ ਧਮਕੀ ਵਾਲੀ ਜਿਹੜੀ ਚਿੱਠੀ ਸੀ ਉਹਦੇ ਘਰ ਦੇ ਵਿੱਚ ਸੁੱਟੀ। ਚਿੱਠੀ ਦੇ ਵਿੱਚ ਉਹਨੇ ਜਿਹੜੇ ਹੈਗੇ ਆ ਉਹਦੇ ਕੋਲੋਂ ਫਿਰੌਤੀ ਦੀ ਜਿਹੜੀ ਮੰਗ ਕੀਤੀ ਸੀ ਕਿ 20 ਲੱਖ ਰੁਪਏ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ ਐਕਸਟੋਰਸ਼ਨ ਮਨੀ। ਜਿਹੜੇ ਬੰਦੇ ਦੇ ਘਰ ਸੁੱਟੀ ਸੀ ਉਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ ਫਾਰ ਸਿਕਿਉਰਿਟੀ ਰੀਜ਼ਨ। ਇਸ ਘਟਨਾ ਦੀ ਵਾਰਦਾਤ ਨੂੰ ਜਿਹੜਾ ਹੈਗਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਡੀਐਸਪੀ ਫੂਲ ਮਿਸਟਰ ਪ੍ਰਦੀਪ ਸਿੰਘ ਜੀ, ਨਾਲ ਉਹਦੇ ਨਾਲ ਇੰਚਾਰਜ ਸੀਆਈਏ 2 ਇੰਚਾਰਜ ਕਰਨਦੀਪ ਜੀ ਤੇ ਨਾਲ ਜਿਹੜੇ ਐਸਐਚਓ ਸਿਟੀ ਰਾਮਪੁਰਾ ਬੂਟਾ ਸਿੰਘ ਜੀ, ਇਹ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ। ਤੇ ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 156 ਅੰਡਰ ਸੈਕਸ਼ਨ 308 ਸਬਸੈਕਸ਼ਨ 5, 351 ਸਬਸੈਕਸ਼ਨ 4 BNS ਜਿਹੜਾ ਹੈਗਾ ਥਾਣਾ ਸਿਟੀ ਰਾਮਪੁਰਾ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਤੇ ਵੱਖ-ਵੱਖ ਐਂਗਲਾਂ ਤੋਂ ਜਿਹੜੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ। On the basis of technical evidence, CCTV evidence, ਸਾਰੀਆਂ ਨਾਲ ਹਿਊਮਨ ਇੰਟੈਲੀਜੈਂਸ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਦੇ ਹੋਏ ਜਿਹੜੀ ਸਾਡੀ ਟੀਮ ਨੂੰ ਸਫਲਤਾ ਹਾਸਲ ਹੋਈ ਜਦੋਂ ਅਸੀਂ 17 ਤਰੀਕ ਨੂੰ ਸਤਨਾਮ ਸਿੰਘ ਉਰਫ ਧਰਮਾ, ਜਿਸ ਨੇ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਉਸ ਦੇ ਘਰ ਦੇ ਬਾਹਰ ਫਾਇਰ ਕੀਤਾ ਸੀ ਤੇ ਫਿਰੌਤੀ ਦੀ ਮੰਗ ਕੀਤੀ ਸੀਗੀ। ਸਾਡੀ ਸੀਆਈਏ 2 ਦੀ ਟੀਮ ਦੇ ਨਾਲ ਐਸਐਚਓ ਸਿਟੀ ਰਾਮਪੁਰਾ ਬੂਟਾ ਸਿੰਘ ਦੀ ਟੀਮ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਪਹਿਲੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਮੰਨਿਆ ਕਿ ਜਿਹੜਾ ਇਹਨੇ ਉਸ ਦਿਨ 14 ਤਰੀਕ ਦੀ ਸ਼ਾਮ ਨੂੰ ਉਹਦੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਜਿਹੜੀ ਵਾਰਦਾਤ ਦੇ ਵਿੱਚ ਇਹਨੇ ਵੈਪਨ ਯੂਜ਼ ਕੀਤਾ ਸੀਗਾ 12 ਬੋਰ ਦਾ ਦੇਸੀ ਕੱਟਾ, ਨਾਲ ਤਿੰਨ ਜਿੰਦਾ ਕਾਰਤੂਸ 12 ਬੋਰ, ਨਾਲ ਜਿਹੜਾ ਇੱਕ ਮੋਟਰਸਾਈਕਲ ਇਹਨੇ ਯੂਜ਼ ਕੀਤਾ ਸੀਗਾ ਬਿਨਾਂ ਨੰਬਰੀ ਮੋਟਰਸਾਈਕਲ ਤੇ ਇੱਕ ਨਾਲ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਬਰਾਮਦ ਕੀਤੇ ਨੇ। ਇਹ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਮੋਟਰਸਾਈਕਲ ਇਹਨੇ ਯੂਜ਼ ਕੀਤਾ ਸੀ ਵਾਰਦਾਤ ਦੇ ਵਿੱਚ, ਉਹ ਵੀ ਥਾਣਾ ਪਿੰਡ ਜੇਠੂ ਕਿਤੇ ਨੂੰ ਕੁਝ ਦਿਨ ਪਹਿਲਾਂ ਹੀ ਇਹਨੇ ਖੋਹ ਕੀਤਾ ਸੀਗਾ। ਉਸ ਮੋਟਰਸਾਈਕਲ ਦੀ ਵਰਤੋਂ ਕਰਦੇ ਹੋਏ ਤੇ ਨਾਲ ਦੇਸੀ ਕੱਟਾ ਦੀ ਵਰਤੋਂ ਕਰਦੇ ਹੋਏ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਤੇ ਸਾਡੀ ਜਦੋਂ ਇਸ ਨੂੰ ਉਸ ਤੋਂ ਬਾਅਦ ਜਦੋਂ ਕਾਲ ਕਰ ਰਹੇ ਸੀ, ਸਾਡੀ ਟੀਮਸ ਵੱਲੋਂ ਇਹਨੂੰ ਪ੍ਰੋਪਰ ਟਰੈਪ ਲੇਆਊਟ ਕਰਕੇ ਜਿਹੜਾ ਹੈਗਾ ਇਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹਦੀ ਜਿਹੜੀ ਵਾਰਦਾਤ ਵਾਲੇ ਜਿਹੜੇ ਵੈਪਨ ਸੀਗੇ, ਮੋਟਰਸਾਈਕਲ ਸੀਗਾ, ਮੋਬਾਈਲ ਸੀਗੇ, ਸਾਰੇ ਅਸੀਂ ਬਰਾਮਦ ਕਰ ਲਏ ਨੇ। ਬਾਕੀ ਜਿਹੜੀ ਹੋਰ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਕਿ ਕੋਈ ਹੋਰ ਬੰਦਾ ਤਾਂ ਇਹਦੇ ਨਾਲ ਜਿਹੜੇ ਵਾਰਦਾਤ ਦੇ ਵਿੱਚ ਇਨਵੋਲਵ ਤਾਂ ਨਹੀਂ ਸੀਗਾ, ਉਸ ਬਾਰੇ ਜਿਹੜੇ ਰਿਮਾਂਡ ਲੈ ਕੇ ਇਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਪਹਿਲਾਂ ਜਾਣ ਪਛਾਣ ਸੀ ਜਿਹਦੇ ਤੋਂ ਪੈਸੇ ਮੰਗੇ ਗਏ?
ਜੀ, ਇਹ ਮੁੱਢਲੀ ਜਿਹੜੀ ਛੋਟੀ ਜਿਹੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਕਿ ਉਹਨੂੰ ਪਹਿਲਾਂ ਇਹ ਜਾਣਦਾ ਸੀਗਾ, ਉਹ ਕਿਸੇ ਪ੍ਰੋਫੈਸ਼ਨ ਦੇ ਵਿੱਚ ਹੈ। ਉਸ ਪ੍ਰੋਫੈਸ਼ਨ ਦੇ ਲਿੰਕ ਦੇ ਵਿੱਚ ਹੀ ਜਿਹੜਾ ਹੈਗਾ ਪਹਿਲਾਂ ਇਹ ਉਹਦੇ ਨਾਲ ਲਿੰਕ ਦੇ ਵਿੱਚ ਸੀਗਾ, ਜਾਣਦਾ ਸੀਗਾ ਉਹਨੂੰ, ਬਟ ਉਸ ਬੰਦੇ ਨੂੰ ਇਹਦੇ ਬਾਰੇ ਨਹੀਂ ਪਤਾ ਸੀ ਵੀ ਇਹ ਫਲਾਣਾ ਬੰਦਾ ਹੈਗਾ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਇਹ ਕਿਸੇ ਗਰੋਹ ਨਾਲ ਸੰਬੰਧ ਰੱਖਦਾ?
ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚੋਂ ਤਾਂ ਇਦਾਂ ਦੇ ਕੋਈ ਇਹਦੇ ਨਾਲ ਕਿਸੇ ਗੈਂਗ ਜਾਂ ਕਿਸੇ ਗਰੋਹ ਦੇ ਨਾਲ ਲਿੰਕ ਜਿਹੜਾ ਐਸਟੈਬਲਿਸ਼ ਨਹੀਂ ਹੁੰਦਾ, ਬਟ ਫਿਰ ਵੀ ਅਸੀਂ ਜਿਹੜੇ ਹੈਗਾ ਰਿਮਾਂਡ ਲੈ ਕੇ ਇਹਦੀ ਡੂੰਘਾਈ ਨਾਲ ਜਿਹੜੀ ਇੰਟਰੋਗੇਸ਼ਨ ਕੀਤੀ ਜਾਊਗੀ।
ਸਰ, ਕਿੰਨੇ ਬੰਦੇ ਇਨਵੋਲਵਮੈਂਟ ਸੀਗੇ ਇਸ ਕੇਸ?
ਇਹਦੇ ਵਿੱਚ ਬੇਸਿਕਲੀ ਇੱਕੋ ਬੰਦਾ ਜਿਹੜਾ ਗ੍ਰਿਫਤਾਰ ਕੀਤਾ ਗਿਆ, ਸਤਨਾਮ ਸਿੰਘ ਉਰਫ ਧਰਮਾ। ਇਹ ਕਾਲੋਕੇ ਥਾਣਾ ਫੂਲ ਦਾ ਰਹਿਣ ਵਾਲਾ ਹੈ ਤੇ ਜਿਹੜਾ ਹੈਗਾ ਇਹਦੇ ਕੋਲੋਂ ਜਿਹੜਾ ਵੈਪਨ ਵੀ ਅਸੀਂ ਬਰਾਮਦ ਕਰ ਲਿਆ।
ਸਰ, ਤੁਸੀਂ ਕਹਿ ਰਹੇ ਇੱਥੇ ਲਿਖਿਆ ਹੋਇਆ ਕਿ ਉਹਦੇ 'ਚ ਕੋਈ ਪਹਿਲਾਂ ਪਰਚਾ ਤੇ ਦਰਜ ਨਹੀਂ ਹੈਗਾ, ਪਰ ਉਹਦੇ ਉੱਤੇ ਇਹ ਵੀ ਲਿਖਿਆ ਕਿ ਪਹਿਲਾਂ ਜਿਹੜਾ ਮੋਟਰਸਾਈਕਲ ਇਹ ਖੋਹਿਆ ਸੀਗਾ ਇਹਨੇ ਪਹਿਲਾਂ।
ਜਿਹੜਾ ਮੋਟਰਸਾਈਕਲ ਖੋਹ ਕੀਤਾ ਉਹ ਅਸੀਂ ਅਨਨੋਨ ਬੰਦੇ ਦੇ ਉੱਪਰ ਮੁਕੱਦਮਾ ਦਰਜ ਹੈ। ਹੁਣ ਉਸ ਮੁਕੱਦਮੇ ਦੇ ਵਿੱਚ, ਕਿਉਂਕਿ ਇਹਦੀ ਇੰਟਰੋਗੇਸ਼ਨ ਦੇ ਵਿੱਚ ਆਇਆ ਵੀ ਇਹ ਜਿਹੜਾ ਮੋਟਰਸਾਈਕਲ ਉਹਨੇ ਖੋਹਿਆ, ਉਹਦੇ ਸੰਬੰਧੀ ਫਲਾਂ ਮੁਕੱਦਮਾ ਦਰਜ ਹੈ, ਉਹਦੇ ਵਿੱਚ ਅਸੀਂ ਇਹਨੂੰ ਨੋਮੀਨੇਟ ਕਰਕੇ ਤਾਂ ਉਹਦੇ ਵਿੱਚ ਰਿਮਾਂਡ ਲਵਾਂਗੇ।
ਐਸਪੀ ਸਾਹਿਬ, ਜਿਹੜਾ ਇਹ ਕੱਟਾ ਹੈ ਇਹਨੇ ਕਿੱਥੋਂ ਖਰੀਦ ਕੀਤਾ ਇਹ?
ਜੀ, ਇਹ ਇੰਟਰੋਗੇਸ਼ਨ ਦੇ ਵਿੱਚ ਇਹਨੇ ਦੱਸਿਆ ਵੀ ਰਾਜਸਥਾਨ ਦੇ ਕਿਸੇ ਬੰਦੇ ਤੋਂ ਲੈ ਕੇ ਆਇਆ ਸੀਗਾ। ਉਸ ਵਾਸਤੇ ਵੀ ਸਾਡੀ ਜਿਹੜੀ CA2 ਦੀ ਟੀਮ ਜਿਹੜੀ ਹੈਗੀ ਨੇ, ਅਸੀਂ ਰੇਡ ਵਾਸਤੇ ਰੇਡਿੰਗ ਪਾਰਟੀ ਤੇ ਭੇਜੀਆਂ ਹੋਈਆਂ ਨੇ ਤੇ ਉਸ ਬੈਕਵਰਡ ਲਿੰਕ ਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਇੱਕ ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ ਇਸ ਵਾਰਦਾਤ ਤੋਂ ਬਾਅਦ, ਉਹਦੇ ਵਿੱਚ ਤਿੰਨ ਹੋਰ ਮੋਟਰਸਾਈਕਲ ਨੇ, ਦੋ ਦੋ ਲੜਕੇ ਹੋਰ ਬੈਠੇ ਨੇ, 6 ਜਣੇ ਨੇ ਉਹ, ਸੱਤਵਾਂ ਇਹ ਹੈ, ਇਹ ਇਕੱਲਾ ਖੜਾ ਹੋ ਕੇ ਗੋਲੀ ਮਾਰਦਾ, ਤੇ ਜਿਹੜੇ ਬਾਕੀ 6 ਹੈ ਉਹਨਾਂ ਦਾ ਕੀ ਕੋਈ ਲਿੰਕ ਆਇਆ ਸਾਹਮਣੇ ਜਾਂ ਕਿੱਦਾਂ?
ਨਹੀਂ, ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਕਿਸੇ ਦਾ ਇਹਨਾਂ ਨਾਲ ਲਿੰਕ ਨਹੀਂ ਆਇਆ ਸੀਗਾ। ਹੋ ਸਕਦਾ ਉਹ ਉੱਥੇ ਵੈਸੇ ਲੰਘਦੇ ਹੋਣ, ਬਟ ਫਿਰ ਵੀ ਜਿਹੜਾ ਹੈਗਾ ਅਸੀਂ ਰਿਮਾਂਡ ਲੈ ਕੇ ਇਹਦੇ ਨਾਲ ਡੂੰਘਾਈ ਨਾਲ ਹੋਰ ਪੁੱਛਗਿੱਛ ਕਰਾਂਗੇ ਵੀ ਕੋਈ ਹੋਰ ਬੰਦਾ ਜਿਹੜਾ ਕਿਸੇ ਲੌਜਿਸਟਿਕਸ ਦੇ ਵਿੱਚ ਜਾਂ ਹੋਰ ਕਿਸੇ ਐਂਗਲ ਦੇ ਵਿੱਚ ਇਹਦੇ ਨਾਲ ਸ਼ਾਮਲ ਹੋਊਗਾ ਤਾਂ ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ।